ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿੱਦਾਂ, ਠੀਕ ਠਾਕ? ਮੰਮੀ ਸਾਡੇ ਅੱਜ ਬਹੁਤ ਖੁਸ਼ ਹੋਏ ਜੀ। ਅੱਜ Monu ਆ ਰਿਹਾ ਸਾਡੇ ਘਰ ਜੀ ਆਪਣੀ ਆਪਣੀ ਵਾਈਫ ਨੂੰ ਲੈ ਕੇ, ਤੇ ਉਹ ਉਹਨਾਂ ਦੀ ਵੇਟ ਹੋ ਰਹੀ ਆ।
ਉਹ ਸੂਰ ਵਿੱਚ ਉਹ ਉਹ ਤੋਂ ਆਸਾ ਹੁੰਦਾ ਸੂਰ ਤੋਂ, ਉਹ ਏਦਾਂ ਦਾ ਕਰਦਾ ਲੈਂਗੁਏਜ।
ਤੇ ਵੈਸੇ ਕਹਿੰਦੇ ਹੁਣੇ ਫੋਨ ਲਾਇਆ ਸੀ, ਕਹਿੰਦੇ ਵੀ ਆ ਰਹੇ, ਨਜ਼ਦੀਕ ਹੀ ਆ।
ਹੋਰ ਤਾਂ ਗੱਲਾਂ ਦੀ ਗੱਲਾਂ, ਸਾਡੇ ਰਵੀ ਬਹੁਤ ਖਰਾਬ ਆ। ਇਹ ਜਿਹੜਾ ਸਿੱਧੜਾ ਨਾ,
ਤੇ ਹਾਂ,
ਆ ਦੇਖੋ ਕੀ ਕਰਦਾ ਵਿੱਚ, ਇਹ ਪਸ਼ੂ ਹੀ ਆ।
ਬਸ ਇਹਨੂੰ ਜਦੋਂ ਦਾ ਆਇਆ ਇਹਨਾਂ ਨੂੰ ਆਹ ਇਹਨੂੰ ਆਹ ਹੀ ਕੰਮ ਆ।
ਸ਼ਕਤੀਮਾਨ।
ਇਹ ਬਸ ਐ ਘੁੱਗੇ ਘੋੜੇ, ਇਹ ਇਹ ਘੁੱਗੇ ਘੋੜੇ ਜਿਹੇ ਬਣਾਈ ਜਾਂਦਾ।
ਅੱਜ ਤੁਸੀਂ ਬਲੌਗ ਵੀ ਦੇਖਿਆ ਹੋਣਾ।
ਸ਼ਕਤੀ ਸ਼ਕਤੀ।
ਅੱਜ ਮੰਮੀ ਦੀ ਭਤੀਜ ਨੂੰ ਆ ਰਹੀ, ਮੰਮੀ ਕਹਿੰਦਾ ਟੌਰ ਕੱਢੀ, ਦੇਖ ਸੂਟ ਐ ਚਮਕਦੀ ਪਈ।
ਹੈਂ।
ਮੰਮੀ ਐ ਤਾਂ
ਮੰਮੀ ਕਹਿੰਦੀ ਮੈਂ ਆਹ ਸੂਟ ਮੈਨੂੰ ਸੋਹਣਾ ਲੱਗਦਾ, ਦੇਖੋ ਤਾਂ ਸੋਹਣਾ ਲੱਗਦਾ ਨਾ।
ਨਾ ਨਾ, ਇਹ ਗੱਪਾਂ ਹੀ ਆ ਇਹਨਾਂ ਦੀਆਂ।
ਕੁੜੀ ਦੇ ਭਤੀਜੇ, ਕੁੜੀ ਕੁੜੀ ਦੇ ਭਤੀਜੇ ਨੇ ਤੇ ਭਤੀਜ ਨੂੰ ਨੇ ਹੁਣ
ਤੇ ਮੰਮੀ ਕਹਿੰਦੀ ਮੈਂ ਮੈਂ ਚੇਂਜ ਕਰ ਲੈ। ਆਹੋ, ਇਸ ਕਰਕੇ ਮੰਮੀ ਥੋੜੇ ਖੁਸ਼, ਚਲੋ ਖੁਸ਼ੀ ਹੋਣੀ ਵੀ ਚਾਹੀਦੀ ਆ।
ਆਹੋ ਚਾਹ ਪੁੱਤ।
ਪਹਿਲੀ ਵਾਰੀ
ਕੁੜੀ ਦਾ ਭਤੀਜ ਨੂੰ ਉਹਦੀ ਖੁਸ਼ੀ ਹੁੰਦੀ ਆ।
ਥੋੜੇ ਖੁਸ਼ ਆ ਕਹਿੰਦੇ, ਕਹਿੰਦੇ ਥੋੜੇ ਖੁਸ਼।
ਪਹਿਲੀ ਵਾਰੀ ਵਿਆਹ ਤੋਂ ਬਾਅਦ 'ਚ ਉਹਨਾਂ ਨੇ ਘਰ ਨੂੰ ਆਉਣਾ ਆ, ਤੇ ਖੁਸ਼
ਆਹੋ ਫਿਰ
ਏਦਾਂ ਹੱਸਣਾ ਹੈ ਜਦੋਂ ਆਉਣਾ ਨਾ ਨਾ ਏਦਾਂ ਹੱਸਣਾ ਵੀ ਆ ਮਾੜਾ।
ਤਾਂ ਬੰਦਾ ਨਾਰਮਲ ਹੁੰਦਾ।
ਮਾਪਿਆਂ ਤੋਂ ਬਾਅਦ ਭਰਾ ਭਤੀਜੇ ਹੀ ਹੁੰਦੇ ਆ ਬਈ।
ਤੇਰੇ ਭਾਈ ਤਾਂ ਲਾ
ਹਾਂ,
ਆਹੋ, ਮਾਪੇ ਤਾਂ ਹੁਣ ਗਏ ਗੁਜ਼ਰੀ,
ਕੋਟੀ।
ਕਾਹਦੇ?
ਹੁਣ ਚਲੋ
ਚਲੋ ਉਹਨਾਂ ਨੇ
ਅੱਛਾ,
ਭਰਾ ਭਤੀਜੇ ਹੀ ਆ, ਉਹੀ ਮਾਪੇ ਆ ਸਾਡੇ।
ਜਿੱਦ ਜਿੱਦਾਂ ਵੀ ਕੋਈ ਸਿਸਟਮ ਗਾਹਾਂ ਚੱਲਦਾ ਫਿਰ ਦੇਖਣਾ ਪੈਂਦਾ ਉਹਨਾਂ ਨੂੰ।
ਆਹੋ, ਫੇਰ ਦੇਖਣਾ ਪੈਂਦਾ ਸਾਰਾ ਹਿਸਾਬ ਕਿਤਾਬ।
ਹੂੰ,
ਚਲੋ ਉਹਨਾਂ ਨਾਲ ਹੀ ਆ ਅਸੀਂ ਵੀ।
ਹਾਂਜੀ, ਉਹਨਾਂ ਨਾਲ ਹੀ ਆ ਜੀ।
ਉਹ ਫਿਰ ਦਿੱਤਾ ਕੁਛ।
ਆਹ ਆਇਆ ਫੇਰ ਹੁਣ ਪਸ਼ੂ ਜਿਹਾ।
ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਇਹ ਭੋਰਾ ਨਹੀਂ ਸੰਗਦਾ, ਇਹਨੂੰ ਪਤਾ ਨਹੀਂ ਲੱਗਦਾ ਕੁਝ ਵੀ।
ਬਲੌਗਾਂ ਬਲੌਗਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਤੇ ਆਓ ਸਾਡਾ ਬੰਦਾ ਦੇਖੋ ਕੀ ਕਰੀ ਜਾਂਦਾ।
ਆਹ ਵਾਲਾ ਬਲੌਗ ਵੀ ਦੇਖਿਓ ਤੁਸੀਂ, ਇੱਕ ਜਿਹੜਾ ਅੱਜ ਸਵੇਰੇ ਪਾਇਆ ਉਹ ਜ਼ਿਆਦਾ ਦੇਖਿਓ।
ਬਸ ਇਹ ਇਹ ਸਿੱਧਰਾ ਜਿਹੜਾ ਨਾ ਇਦਾਂ ਹੀ ਕਰਦਾ ਇਹ। ਉਹ ਸਿੱਧ- ਵੈਸੇ ਐਕਚੁਅਲੀ ਤੁਹਾਨੂੰ ਇੱਕ ਸੀਕ੍ਰੇਟ ਗੱਲ ਦੱਸਾਂ ਕਿ ਇਹਨੂੰ ਯਾਦਾਂ ਬਹੁਤ ਆਉਂਦੀਆਂ ਆ ਹੁਣ,
ਇਹ ਹੈਗਾ ਹੀ ਸਿੱਧਾ।
ਕਮਲਾ ਜਿਹਾ ਹੋ ਗਿਆ।
ਤੇ ਇਹ ਕਮਲਾ ਜਿਹਾ ਹੋ ਗਿਆ, out of mind, out of mind ਹੋ ਗਿਆ ਆ।
ਮੈਂ ਜਾਂਦਾ ਕਮਲਾ ਹੋ ਗਿਆ
ਤੇ ਕਹਿੰਦਾ ਵੀ ਸੈਡ Song ਨਾ ਲਾਓ, ਨਹੀਂ ਤਾਂ ਮੈਂ ਟਿਕਟ ਕਰਾ ਲੈਣੀ ਆ।
ਆਹੋ,
ਹੈ, ਤੇ ਉਹ ਦਿਲ 'ਚ ਬਹੁਤ ਬਲਬਲ ਜਾਂਦੀਆਂ, ਤੇ
ਹੋਏ।
ਹੈ।
ਇਸ ਕਰਕੇ ਉਹ ਜਾਣੀ ਕਿ ਤੁਸੀਂ ਆਪ ਸਮਝਦਾਰ ਹੋਗੇ, ਸਮਝ ਸਕਦੇ
ਤੁਸੀਂ ਮੇਰੀ ਸ਼ਕਲ ਤੋਂ
ਬਾਲ ਬਾਲ ਨਹੀਂ
ਆ ਨਾ ਗੱਲਾਂ
ਵੀ ਦੇਖ ਸਕਦੇ ਆ।
ਜਾਂਦੀਆਂ ਅਦਾ।
ਕਿ ਬਹੁਤ ਜ਼ਿਆਦਾ ਮਿਸ ਕਰਦਾ ਆਪਣੀ ਫੈਮਿਲੀ। ਵੈਸੇ ਸਾਰੇ ਮਿਸ ਕਰਦੇ ਆ, ਇਦਾਂ ਦੀ ਗੱਲ ਨਹੀਂ।
ਨਹੀਂ ਨਹੀਂ ਨਹੀਂ, ਬਾਲ ਬਾਲ ਨਹੀਂ ਵੀ ਜਾਂਦੀਆਂ।
ਥੋੜੇ ਹੋ ਨਹੀਂ ਨਹੀਂ ਰਵੀ, ਮੈਂ ਕਦੋਂ ਦੀ ਕਰਦੀ ਮੇਰੇ ਵੱਲੋਂ ਆਓ।
ਨਹੀਂ ਨਹੀਂ, ਫੇਰ ਚੁੱਪ ਕਰੋ ਬਈ, ਬਾਲ ਬਾਲ ਨਹੀਂ ਜਾਂਦੀਆਂ, ਵਿਛੋੜੇ ਦਾ ਵਿਯੋਗ ਲੱਗਿਆ ਆ।
ਹਾਂ, ਚਲੋ ਵਿਛੋੜਾ ਹੁੰਦਾ ਵੀ ਹੈ, ਚਲੋ ਬੰਦੇ ਦੇ ਮਾਈਂਡ 'ਚ ਆਉਂਦਾ ਵੀ ਕਿ ਹਾਂ ਮੈਂ ਆਪਣੀ ਫੈਮਿਲੀ ਦੇ ਨਾਲ ਮਿਲ। ਦੇਖੋ ਤਾਂ ਕਿੱਦਾਂ ਮੂੰਹ ਕੀਤਾ ਵਿਚਾਰੇ ਨੇ। ਜ਼ਿਆਦਾ ਵੀ ਨਹੀਂ, ਜ਼ਿਆਦਾ ਹੋ ਗਿਆ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੂੰਹ ਕਿੱਦਾਂ ਬਣਾਉਣਾ?
ਹੂੰ,
ਕੀ ਹਾਲ ਚਾਲ? ਅਸੀਂ ਉਡੀਕਦੇ ਜੀ, ਘਰ ਇੰਨਾ ਸਾਫ਼ ਕਰ ਲਿਆ, ਸਾਫ਼ ਕਰਕੇ ਥੱਕ ਗਏ ਤੇ ਪਰੌਣੇ ਹਜੇ ਤੱਕ ਨਹੀਂ ਪਹੁੰਚੇ।
ਅਸੀਂ ਅੱਜ ਸਵੀਮਿੰਗ ਪੂਲ ਵੀ ਸਾਰਾ ਸਾਫ਼ ਕਰਤਾ। ਮੈਂ ਕਿਹਾ ਜੇ ਉਹਨਾਂ ਨਹਾਉਣਾ ਹੋਵੇ ਨਹਾ ਵੀ ਲਓਗੇ ਉਹ।
ਆਹ ਤੁਸੀਂ ਮੂੰਹ ਚ ਮਾਰ ਦੇਣਾ, ਠੰਡ ਚ ਵੀ ਮੂੰਹ ਚ ਮਾਰ ਦੇਣਾ ਉਹਨਾਂ ਨੂੰ।
ਠੰਡ ਚ ਉਹਨਾਂ ਚਿਰ ਥਰਡ ਫਲੋਰ ਤੋਂ ਲੈ ਕੇ ਥੱਲੇ ਤੱਕ ਸਫਾਈ ਕੀਤੀ, ਪ੍ਰਾਹੁਣੇ ਨਹੀਂ ਹਜੇ ਪਹੁੰਚੇ। ਹੁਣ ਮੈਂ ਕਾਲ ਕੀਤੀ ਨੇੜੇ।
ਇੱਧਰ ਦੇਖੋ, ਮੰਮੀ ਨੇ ਤੇਲ ਵੀ ਰੱਖਿਆ, ਲੱਡੂ ਵੀ ਰੱਖੇ ਹੋਣਾ, ਇਹ ਵੀ ਤੁਹਾਨੂੰ।
ਦੇਰ ਦਰਾਣੀ ਆ ਰਹੇ ਜੀ ਮੇਰੇ।
ਆਹੋ, ਆਹ ਦੇਖੋ।
ਮੁੰਡਾ ਵਿਆਹ ਕਰਕੇ ਪਹਿਲੀ ਵਾਰੀ ਆ ਰਹੇ ਸਾਡੇ ਘਰ।
ਹਾਂ, ਪਹਿਲੀ ਵਾਰੀ ਪਹਿਲੀ ਵਾਰੀ ਆ ਰਿਹਾ ਵਿਆਹ ਤੋਂ ਬਾਅਦ।
ਬਹੁਤ ਖੁਸ਼ੀ ਹੁੰਦੀ ਹੈ ਸਾਨੂੰ, ਬੜੀ ਖੁਸ਼ੀ ਆ।
ਤੁਸੀਂ ਵਿਆਹ 'ਚ ਦੇਖਿਆ ਹੋਣਾ ਕਿੱਦਾਂ ਸਾਰਿਆਂ ਧੂਮਾਂ ਪਾਈਆਂ ਸੀਗੀਆਂ, ਤੇ ਹੁਣ ਚਲੋ ਬਹੁਤ ਸੋਹਣਾ ਚੱਲਦਾ ਪਿਆ ਸਿਸਟਮ ਉਹਦਾ।
ਹਾਂਜੀ।
ਤੁਸੀਂ ਉਹਦੇ ਨਾਲ ਤੁਰੇ ਫਿਰਦੇ ਉਹਦੇ।
ਆਹ ਦੇਖੋ ਮੰਮੀ, ਮੰਮੀ ਨੇ ਲੱਡੂ ਵੀ ਰੱਖੇ ਆ, ਤੇਲ ਵੀ ਰੱਖਿਆ ਹੈ।
ਇਹ ਆ ਜਾਓ ਬਾਹਰ, ਉੱਥੇ ਬਾਹਰ ਪਹੁੰਚ ਗਏ, ਪੂਰੇ
ਹਾਂ,
ਫੈਮਿਲੀ ਕਰਦੀ ਤਿਆਰੀ।
ਸਵਾਗਤ ਕਰੀਏ। ਮੈਂ ਚੱਲੀ ਗੇਟ ਤੇ।
ਹੋਰ ਮੈਡਮ ਜੀ? ਨਹੀਂ, ਰੁਕ ਜਾਓ, ਹਜੇ ਆਏ ਨਹੀਂ ਹੈਗੇ ਉਹ।
ਨਹੀਂ, ਕਠਾਰ ਆ ਗਿਆ, ਨੇੜੇ ਆ ਗਿਆ ਹੁਣੇ।
ਤਿਆਰੀ ਆਪਾਂ ਸਾਰਾ ਕੁਝ ਕੀਤਾ,
ਹਾਂਜੀ,
ਹਾਂ
ਹੁਣ ਉਹਨੇ ਨਾ ਚਾਹ ਦਾ ਟਾਈਮ ਤਾਂ ਨਾ ਹਜੇ ਰੋਟੀ ਦਾ ਟਾਈਮ।
ਬਹੁਤ ਖੁਸ਼ੀ ਆ ਕਿਉਂਕਿ ਇਦਾਂ ਦਾ ਟਾਈਮ ਵੀ ਕਿਸਮਤ ਨਾਲ ਆਉਂਦਾ
ਹੁਣ ਦੇਖਦੇ ਆ ਰੋਟੀ ਰੂਟੀ ਬਾਹਰ ਕਿਤੇ ਖਵਾਉਂਦੇ ਆ ਜਾ ਕੇ।
ਹਾਂ,
ਤੇ ਪਰਮਾਤਮਾ ਉਹਨਾਂ ਨੂੰ
ਤਾਂ ਹੁਣ ਚਾਹ ਦਾ ਜੇ
ਅੱਜ ਆ
ਖੁਸ਼
ਹੁਣ ਸਮੋਸੇ ਖਾ
ਰਿਹਾ ਜੀ
ਰੱਖੇ।
ਲਏ,
Monu ਤੇ Monu ਦੀ ਵਹੁਟੀ
ਇੱਥੇ ਆ ਜਾਓ ਬਾਹਰ, ਇਕੱਠੇ ਹੋ ਗਿਆ ਕੰਮ।
ਆਹੋ, ਜੇ ਹੁਣ ਅਸੀਂ ਸਮੋਸੇ ਖਵਾ ਕੇ ਆਏ ਤਾਂ ਫਿਰ
ਤੇ
ਅਸੀਂ ਵੇਟ ਕਰਦੇ ਪਏ ਉਹਨਾਂ ਦੀ, ਤੇ ਵੈਸੇ ਟਾਈਮ ਤਾਂ ਹੋ ਗਿਆ ਹੈ ਕਾਫੀ।
ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ। ਪਹਿਲਾਂ ਪਹਿਲਾਂ ਟਾਈਮ ਬਹੁਤ ਵਧੀਆ ਹੁੰਦਾ ਆ ਤੇ
ਹਾਂ, ਨਹੀਂ, ਬਾਹਰਲਾ ਵੀ ਟਾਈਮ ਵਧੀਆ ਹੋਣਾ ਚਾਹੀਦਾ ਵੈਸੇ ਤਾਂ ਜ਼ਿੰਦਗੀ ਦੇ ਵਿੱਚ।
ਖਾਸ ਕਰ ਇੰਡੀਆ ਵਿੱਚ ਆ, ਚਲੋ ਬਹੁਤ ਵਧੀਆ ਆ।
ਹੂੰ
ਜਿੰਨਾ ਵੀ ਟਾਈਮ ਪੇਰੈਂਟਸ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਸਪੈਂਡ ਕਰਨਾ ਵੀ ਚਾਹੀਦਾ ਆ ਤੇ ਸਾਨੂੰ ਵੀ ਅੱਜ
ਚਲੋ ਅੱਜ welcome ਕਰਨ ਨੂੰ ਬਾਹਰ ਚੱਲੇ ਆ। ਸਾਡੀ ਇੱਕ ਜੋੜੀ ਬਾਹਰ ਕਿੰਨੀ ਪਹੁੰਚ ਚੁੱਕਾ, ਦੇਖੋ
ਲੈ ਉਹ ਵੀ
ਬਹੁਤ ਖੁਸ਼ੀ ਆ ਕਿ ਉਹ ਆ ਰਹੇ
ਬਲੌਗ ਬਣਾਉਂਦੇ,
ਬਾਹਰ ਆ ਗਿਆ।
ਆ ਸਾਡੇ ਬੰਦੇ।
ਇਹ ਸਾਡਾ ਬਲੌਗਰ ਸਾਡੇ ਪਿੱਛੇ ਪਿੱਛੇ ਤੁਰਿਆ ਆ, ਪਿੱਛੇ ਪਿੱਛੇ ਤੁਰਿਆ ਹੈ।
ਬਲੌਗ ਬਣਾਉਂਦੇ ਓਏ, ਜੋੜੀ ਸਾਡੀ ਬਲੌਗ ਬਣਾਉਂਦੇ ਮੋਰੇ welcome ਕਰਨੇ ਜਾ ਰਹੇ ਆ।
ਚਲੋ ਜੀ, ਮਿਲਦੇ ਆ ਫਿਰ ਜਦੋਂ ਹੁਣ Monu ਹੁਣੀ ਆ ਜਾਣਗੇ। Thank you. ਲਓ ਜੀ, ਜਿਨ੍ਹਾਂ ਦੀ ਵੇਟ ਸੀ ਆ ਗਏ ਆ, ਤੇ ਮਾਤਾ ਸਾਡੀ ਲੱਗੀ ਤੇਲ ਚਵਾਉਣ।
ਹਾਂ, ਮਸੀਂ ਆਇਆ, ਹਨੇਰਾ ਕਰਕੇ ਆਏ ਪਰੌਣੇ। ਲਓ ਜੀ ਮਹਾਰਾਜ ਜੀ, ਉਠਾਓ।
ਜੀ ਆਇਆਂ ਨੂੰ, welcome ਤੁਹਾਡਾ ਬਹੁਤ ਬਹੁਤ ਨਵੀਂ ਜੋੜੀ ਦਾ।
ਬਹੁਤ ਬਹੁਤ
Thank you ਜੀ, thank you.
Waheguru ji ਤੁਹਾਨੂੰ ਖੁਸ਼ ਰੱਖਣ।
ਰੱਬ ਦੇ ਨਕਲ ਦੇਵੇ।
ਸੱਚੀ ਚਾਹੀਦੀ ਹੈ।
ਅਕਲ ਦੇਵੇ।
ਪਰਮਾਤਮਾ ਤੁਹਾਡੀਆਂ ਜੋੜੀਆਂ ਸਲਾਮਤ ਰੱਖੇ, ਹੱਸਦੇ ਖੇਡਦੇ ਰੱਖੇ ਪਰਮਾਤਮਾ ਤੁਹਾਨੂੰ।
ਤਰੱਕੀਆਂ ਬਖਸ਼ਣ, ਦੁੱਧ ਨਹਾਓ ਪੁੱਤ ਫਲ।
बैठो, आपका स्वागत है हमारे घर में।
ਏਦਾਂ ਹੀ ਹੁੰਦਾ ਨਾ, ਇਹ ਆਸ਼ੀਰਵਾਦ ਆ। ਸਵਾਗਤ।
ਨਵੀਂ ਨਵੀਂ ਵਹੁਟੀ ਆਈ ਆ ਪਹਿਲੀ ਵਾਰੀ।
आप कैसे हो? ठीक ठाक हो?
बहुत बढ़िया है।
ਹਿੰਦੀ ਬੋਲ ਜਾਂਦੇ ਨਾ।
हमारे राम जी नहीं है इधर।
ਰਾਮ ਜੀ ਚਲੇ ਗਏ ਸੀਤਾ ਕੇ ਪਾਸ।
ਕੀ ਕਾਂਡੇ ਜੇ ਪਹੁੰਚ ਗਏ ਹੈ?
ਲੈ
ਇੱਧਰ ਪੁੱਛੋ ਕੀ ਕਰਦੇ ਜੀ, ਤੁਸੀਂ ਕੀ ਕਰਦੇ ਜੀ?
ਇਹ
ਹੈ ਗਾਣਾ ਗਾਣਾ ਆਇਆ Monu ਗਾਣਾ ਆਇਆ
ਹੈਂ, ਅੱਛਾ, ਹੁਣ ਗਾਣੇ ਵੀ ਗਾਉਣ ਲੱਗ ਪਿਆ ਮੁੰਡਾ ਬਈ, ਦੇਖ ਲਓ। ਹੈ
ਚਲੋ ਸਿੰਪਲ ਪਾਣੀ
ਆਇਆ।
ਆਹੋ, ਸਾਰਾ ਕੁਝ ਕਰਨਾ ਪੈਂਦਾ। ਕਿੱਦਾਂ, ਠੀਕ ਠਾਕ ਹੈ?
ਹੋਰ ਸੁਣਾ? ਠੀਕ ਠੀਕ ਠਾਕ।
ਹਾਏ, ਮੇਰੇ ਰੋਟੀ ਕੁੜੀਆਂ ਬਾਹਾਂ ਤੇ ਪਾਇਆ।
ਨਹੀਂ ਨਹੀਂ, ਮੈਂ ਹੁਣੇ ਲਾਈ ਰੋਟੀ, ਉੱਥੋਂ ਰਾਹ ਚ ਲੱਗੀ।
ਦੇਖ ਲਓ, ਇੰਨੀ ਠੰਡ ਵਾ ਤੇ ਉਦਾਂ ਹੀ ਆ ਗਏ ਦੋਨੇ ਜਣੇ।
ਨਾ ਠੰਡ।
नहीं, अंदर की बात है।
ਅੰਦਰ ਗਿਆ ਸੀ, ਅੰਦਰ ਦੀ ਪਾਈ ਹੋਆ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਲਓ ਜੀ, ਨਵੀਂ ਵਿਆਹੀ ਜੋੜੀ ਨੂੰ ਅਸੀਂ ਲੈ ਕੇ ਆਏ ਬਾਹਰ ਖਾਣੇ ਤੇ। ਲਓ ਜੀ, ਦੇਖੋ ਆ
ਆਉਣੀ ਆਪਾਂ ਜੋੜੀ ਨਾਲ ਇਹ ਆ ਇਹ ਹੈ
American style fries, American style fries.
Special ਨਹੀਂ ਸਲੀਪਿੰਗ ਜੋ ਦੇਖੋ ਕੀ ਬਣਦਾ ਜਿੱਦਾਂ ਹੀ ਚੀਜ਼ਾਂ ਜਾਗਤ ਹੁੰਦਾ।
ਕਿੱਦਾਂ
ਇੱਧਰ ਲਵਾ ਲਈ
ਇੱਕ ਚੇਅਰ ਲਗਾ ਲਓ।
ਨਾਲ
ਫੇਜ਼ ਇੱਥੇ ਹੀ ਜਿਹਾ ਵਾ ਜਿੱਦਾਂ।
ਲਓ ਜੀ, ਇੱਕ ਜਗ੍ਹਾ ਤੋਂ ਸਨੈਕਸ ਵਗੈਰਾ ਖਾ ਕੇ ਤੇ ਹੁਣ ਅਸੀਂ ਆ ਗਏ ਆ ਰੋਟੀ ਖਾਣ ਵਾਸਤੇ। ਆਏ ਆ ਬਾਹੋ ਵਾਹੋ, ਜਿੱਥੇ ਪੰਜਾਬੀ ਫੂਡ ਮਿਲਦਾ ਆ, ਬਹੁਤ ਸੋਹਣਾ ਫੂਡ ਆ।
ਭੂਆ ਭੂਆ ਬਹੁਤ ਐਕਸਾਈਟਡ ਸੀ, ਮੁੰਡੇ ਦੀ ਭੂਆ ਬਹੁਤ ਐਕਸਾਈਟਡ ਆ।
ਮੈਂ ਕਿਹਾ ਵੀ ਸਾਹਮਣੇ ਬੈਠਣਾ ਹੁੰਦਾ ਫਿਰ ਏਦਾਂ ਕੋਈ ਸਾਂਝੀ ਚੀਜ਼ ਆਪਣੀ ਉਹਦੀ ਵੀ।
ਇਹਨਾਂ ਨੇ ਇਹਦੇ ਭਤੀਜ ਨੂੰ ਕੋ ਬਹਿਣਾ ਆ।
ਆਇਆ ਹੋਇਆ।
Monu ਮੈਂ ਤਾਂ ਕਮਰੇ 'ਚ
ਆ ਗਿਆ ਸਾਹਮਣੇ। ਕੋਈ ਨਹੀਂ।
ਹਾਂ, ਦੇਖਿਆ ਹੋ ਗਏ।
ਹੈਪੀ
ਰਵੀ, ਤੂੰ ਵੀ ਇੱਥੇ ਉਹ ਪਵਨ ਇੱਧਰ
ਸੀਟਾਂ ਲੈਣੀਆਂ ਬਹਿ ਜਾ ਜਿਹਦਾ ਮਰਜ਼ੀ।
ਲਓ ਜੀ, ਬਹੁਤ ਆ ਜਾ ਭਰਾ।
ਹਾਂਜੀ, ਆਪਾਂ ਖਾਣਾ ਖਾ ਕੇ ਤੇ ਦੋ ਜਗ੍ਹਾ ਗਏ ਆ ਜੀ, ਤੇ ਉਸ ਤੋਂ ਬਾਅਦ ਬਹਿ ਗਏ ਇੱਥੇ ਆ ਕੇ। ਲਓ ਜੀ, ਘਰ ਆ ਗਏ ਆ।
ਜ਼ਿਆਦਾ ਖਾਣਾ ਥੱਕ ਗਏ।
ਜ਼ਿਆਦਾ ਹੀ ਨਾਨ ਖਾ ਲਿਆ ਇੱਧਰ Monu ਨੇ।
ਇੱਦਾਂ ਨਾ ਅਸੀਂ ਫਿਰ ਦੋ ਰੈਸਟੋਰੈਂਟ ਤੇ ਗਏ, ਇੱਕ ਤੇ ਪਹਿਲਾਂ ਗਏ, ਫਿਰ ਉੱਥੇ ਅਸੀਂ ਪਿਕਚਰ ਵਗੈਰਾ ਕਰਾਈਆਂ, ਸਨੈਕਸ ਲਏ ਥੋੜ੍ਹੇ ਥੋੜ੍ਹੇ।
ਹੂੰ।
ਹਾਂ,
ਸਨੈਕਸ ਲਏ ਬਹੁਤ ਜ਼ਿਆਦਾ।
ਰਵੀ ਨੇ ਖਾਧੀਆਂ ਫਿਰ ਹਾਜਮੋਲੇ ਦੀਆਂ ਗੋਲੀਆਂ।
ਨਹੀਂ, ਕਿੱਥੇ ਆ ਉਹ?
ਨਾਲ ਹੀ ਸਿਰ ਤੇ ਆ ਗਏ।
ਨਹੀਂ, ਉਹ ਪਹਿਲਾਂ ਦੀ ਦਿੱਤੀ ਆ ਗਈ ਆ।
ਹੁਣ ਨਾ ਅਸੀਂ ਆਪਣੀ ਪੇਟ ਪੂਜਾ ਕਰਕੇ ਆ ਗਏ। ਉਹ ਕਹਿੰਦੇ ਹੁੰਦੇ ਨਾ, ਪਹਿਲਾਂ
ਪਹਿਲੇ ਪੇਟ ਪੂਜਾ
ਪੇਟ ਪੂਜਾ ਪਹਿਲੇ, ਪੇਟ ਪੂਜਾ ਫਿਰ ਕੰਮ ਦੂਜਾ।
ਆਤਮਾ ਤੇ ਫੇਰ ਪਰਮਾਤਮਾ। ਹਾਂ, ਹੁਣ ਅਸੀਂ ਨਾ ਬੈਠ ਕੇ ਕਬੀਲਦਾਰੀ ਦੀ ਕੋਈ ਗੱਲਬਾਤ ਸੌ ਨਿਆਣੇ ਦੇ ਨਾਲ ਹੁੰਦੀ ਆ ਕੰਨ ਵਾਲੀ, ਉਹ ਹੁਣ ਕਰਦੇ ਆ।
ਕਰੋ।
ਹਾਂ, ਹੁਣ ਚਾਹ ਰੱਖ ਲਈ ਆ, ਗੁੜ ਦੀ ਚਾਹ ਬਣਾਉਣ ਲੱਗੇ ਆ। ਆਹ ਦੇਖੋ ਸਦਾਈ ਕੀ ਕਰਦਾ, ਸਦਾ ਸਿੱਧੜਾ
ਸ਼ਬਦਾਂ
ਛੱਡ ਛੱਡੜਾ।
ਸਾਡਾ ਕਹਿਣਾ ਕਹਿੰਦਾ।
ਦਾਦਾ।
ਮਾਮੀ ਮੈਂ ਫੇਰ ਚੱਲ ਜਾਣਾ ਉਧਰ thank you ਕਰਾਉਣ
ਸਾਡਾ।
ਹਾਂ।
ਅੱਜ ਇਹਦਾ thank ਨਹੀਂ ਮੁੱਕਦਾ। ਇਹ ਹੈਗਾ ਸਿੱਧੜਾ ਹੀ ਹੁੰਦਾ।
ਉਹ ਉਹ ਤੇਰਾ ਫੋਨ ਹੈ, ਮੈਨੂੰ ਪਤਾ।
Monu ਦੀ ਜੋੜੀ ਦੇਖ ਲਓ।
ਪਰ ਅੱਜ ਕੱਲ੍ਹ ਸਿੱਧੇ ਬੰਦੇ ਬਹੁਤ ਘੱਟ ਲੱਭਦੇ ਆ।
ਆਹ, ਕਮੈਂਟ ਕਰਿਓ ਵੀ ਵਧੀਆ Monu ਦੀ ਜੋੜੀ।
ਤੁਸੀਂ ਹੁਣ ਏਦਾਂ ਹੀ ਕੈਮਰਾ ਸਿੱਧਾ ਕਰ ਲਿਆ ਹੁਣ
ਆਹ
ਬੋਲੋ ਬੋਲੋ ਬੋਲੋ।
ਸੁਣਦਾ ਤੁਹਾਡਾ।
ਹੁਣ ਤੁਸੀਂ ਬੋਲਣਾ ਸੀ ਕੁਛ।
ਹਾਂ ਠੀਕ।
ਅੱਜ ਕੱਲ੍ਹ ਸਿੱਧੇ ਮੈਂ ਕਿਹਾ ਬਹੁਤ ਘੱਟ ਲੱਭਦੇ ਆ।
ਆਹ, ਵਿੰਗੇ ਹੀ ਆ ਸਾਰੇ,
ਹੂੰ।
ਵਿੰਗੇ ਹੀ ਹੈ ਸਾਰੇ।
ਵਿੰਗੇ ਆ।
ਇਹੀ ਹੈ ਇੱਕ ਸਿੱਧਾ।
ਹਮ।
ਚਲੋ ਕੋਈ ਨਹੀਂ।
ਜਿਹੜਾ ਕਹਿੰਦਾ, ਜਿਹੜਾ
ਕੋਈ ਨਹੀਂ, ਹੋ ਜੂ ਵਿੰਗਾ।
ਨਹੀਂ ਨਹੀਂ, ਵਿੰਗਾ ਨਹੀਂ ਚਾਹੀਦਾ ਭਰਾਵਾ, ਵਿੰਗਾ ਨਹੀਂ ਚਾਹੀਦਾ ਸਾਨੂੰ, ਸਿੱਧਾ ਹੀ ਚਾਹੀਦਾ।
ਜਗਵੀਰ, ਜਿਹੜਾ ਕਹਿੰਦਾ ਮੇਰੇ ਪਾਪੇ ਦਾ ਵੀ ਦੇ ਦੋ, ਡੈਡੀ ਦਾ।
ਕਿੱਦਾਂ?
ਆਹੋ Monu, ਅਸੀਂ ਗਏ ਬੱਲਾ ਨੂੰ।
ਕੋਈ ਕੋਈ ਭਾਪੇ ਦਾ ਖਿਆਲ ਕਰਦਾ।
ਹਾਂ, ਮੰਗਦਾ ਕੋਈ
ਆ
ਕਰਦੇ ਸਾਰੇ ਪਾਪੇ ਦਾ,
ਡੈਡੀ?
ਤੂੰ ਬਹੁਤ ਕਰਦਾ ਬਈ।
Monu, ਅਸੀਂ ਬੱਲਾ ਗਏ, ਲਾਈਨ ਲੱਗੀ ਉਹ ਤੇ ਇਹ ਕਹਿੰਦਾ ਫਿਰ ਕੀ ਹੋਇਆ, ਕਹਿੰਦਾ ਬਾਬਾ ਜੀ ਮੈਂ ਕਹਿੰਦਾ ਡੈਡੀ ਜੀ ਦਾ ਪ੍ਰਸ਼ਾਦ ਦਿਓ।
ਸਾਰੇ ਹੀ ਕਰਦੇ। ਹਾਂ,
ਆਪਣਾ ਲੈ ਕੇ ਕਹਿੰਦਾ ਮੈਂ ਡੈਡੀ ਦੇ ਵੀ ਦੇ।
ਇੱਦਾਂ ਦੇ ਮੁੰਡੇ ਲੱਭਣੇ।
ਏਦਾਂ ਇਦਾਂ ਦਾ ਨਹੀਂ ਕੀਤਾ ਸੀ ਮੇਰਾ ਵੀ ਤਾਂ ਮੇਰੇ ਡੈਡੀ ਦਾ ਪਿਛਲਾ ਵੀ ਗਿਆ।
ਨਹੀਂ, ਏਦਾਂ ਹੀ ਸਾਹਮਣੇ ਕਹਿਤਾ।
ਮੈਂ ਆਪਣਾ ਪਹਿਲਾਂ ਪਾਲਿਆ, ਮੈਂ ਡੈਡੀ ਦਾ ਦੋ ਦੋ ਪੀਸ ਦਿੱਤੇ ਉਹਨਾਂ ਨੇ।
ਹੁਣ ਆਪਣੇ ਹੁੰਦੇ ਨਹੀਂ ਸੀ ਪਹਿਲਾਂ ਗੁਰਦੁਆਰੇ ਜਾਣਾ, ਗੁਰਦੁਆਰੇ ਹਾਂਜੀ ਆ ਵੀ
ਇਹ ਬਾਅਦ ਦੀ ਵਾਰ ਆ ਕੇ ਆਪ ਹੀ ਖਾਂਦਾ।
ਏਦਾਂ ਹੱਥ ਸਾਫ਼ ਕਰ ਲੈਣੇ ਹੁੰਦੇ, ਫੇਰ ਲੈਣਾ।
ਪ੍ਰਸ਼ਾਦ ਆ, ਮੇਰੀ ਮੰਮੀ ਦਾ ਵੀ ਦੇ ਦਿਓ, ਮੇਰੀ ਭੈਣ ਦਾ ਵੀ ਦੇ ਦਿਓ।
ਨਾ
ਉਧਰ ਕੋਟਲੇ ਮੈਂ ਏਦਾਂ ਹੀ ਲਿਆ ਪਾਠੀ, ਬਹੁਤ ਹੱਸਿਆ। ਮੈਂ ਕਿਹਾ ਬਾਬਾ ਜੀ ਮੈਂ ਨਹੀਂ ਖਾਧਾ, ਉਹ ਕਿੰਨਾ ਹੀ ਬੜਾ ਦੇ ਦਿੱਤਾ, ਕਹਿੰਦਾ ਹੁਣ ਖਾਓ। ਮੈਂ ਕਿਹਾ ਛੋਟੇ ਹੁੰਦੇ ਏਦਾਂ ਕਰਦੇ ਹੁੰਦੇ ਸੀਗੇ, ਹੱਥ ਸਾਫ਼ ਕਰਕੇ ਫੇਰ ਲੈਣਾ।
ਨਾ
ਠੀਕ ਹੈ ਜੀ, ਸਾਰੇ ਜਣੇ ਦਿਓ ਬਲੈਸਿੰਗ ਨਵੀਂ ਜੋੜੀ ਨੂੰ, ਖੁਸ਼ ਰਵੇ, ਸਦਾ ਹੀ ਹੱਸਦੀ ਵਸਦੀ ਰਵੇ।
ਨਾ,
ਹਾਂਜੀ
ਤੇ ਚੱਲਦੇ ਹਾਂ।
ਤੰਦਰੁਸਤੀ ਪਰਮਾਤਮਾ ਰੱਖੇ।
ਹਾਂਜੀ, ਹੁਣ ਦਿਓ ਬਲੈਸਿੰਗਾਂ।
ਤੁਸੀਂ ਵੀ ਆਉਣਾ ਸੀਗਾ।
ਅਸੀਂ ਵੀ ਮੈਂ ਕਿਹਾ ਆ ਜਾਈਏ ਵਿੱਚ ਥੋੜ੍ਹੇ ਜਿਹੇ।
ਆਹੋ,
ਹਾਂਜੀ, ਠੰਡ ਹੋਈ ਆ ਬਹੁਤ ਤੇ ਅਸੀਂ ਪਹਿਲਾਂ ਬੈਠੇ ਉੱਧਰ ਉੱਧਰ ਲੱਗਦੀ ਠੰਡ, ਅਸੀਂ ਕਿ ਕੰਬਲ ਚ ਲੁੱਕ ਕੇ ਹੁਣ ਗੱਲਾਂ ਬਾਤਾਂ ਕਰ ਲਈਏ। ਮਿਲਦੇ ਆ ਜੀ ਤੁਹਾਨੂੰ
ਚਲੋ ਚਲੋ ਜੀ,
ਮੂੰਗਫਲੀ ਲਿਆ ਪਾਣੀ ਸੀ ਨਾ।
ਜਾਂਦੇ ਹੀ।
ਮਿਲਦੇ ਹਾਂ ਫਿਰ ਦੁਬਾਰਾ ਅਗਲੇ ਬਲੌਗ ਦੇ ਵਿੱਚ।
ਬੋਲਣਾ ਹੁਣ ਦੁਬਾਰਾ ਬੰਦ ਹੋ ਗਈ ਹੋਣੀ।
Monu ਹੁਣਾਂ ਨੂੰ ਦੇ ਲਓ, Monu ਨਹੀਂ ਬੈਠੇ। ਵਾਹਿਗੁਰੂ ਸਾਰਿਆਂ ਨੂੰ ਇੱਦਾਂ ਹੀ ਹੱਸਦੇ ਵਸਦੇ ਰੱਖਣ ਜੀ, ਪਰਮਾਤਮਾ ਕਰੇ ਕਿ ਸਾਰਾ ਸੰਸਾਰ ਖੁਸ਼ ਰਵੇ।
ਉਹਦਾ ਲਿਫਾਫੇ ਲੈ ਕੇ ਤੁਰਿਆ ਰਹਿੰਦਾ, ਅੱਜ ਮੂੰਗਫਲੀ ਲਿਆਂਦੀ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਬਲੌਗ 'ਚ।
ਸਤਿ ਸ਼੍ਰੀ ਅਕਾਲ ਜੀ।